ਅਕਾਲ ਜੀ, ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵਿਦੇਸ਼ ਮੰਤਰੀ ਨੇ ਲਾਂਚ ਕੀਤੀ ਪਾਸਪੋਰਟ ਸੇਵਾ ਦੋ ਪੁਆਇੰਟ ਜ਼ੀਰੋ, ਜਾਣੋ ਈ ਪਾਸਪੋਰਟ ਅਪਲਾਈ ਕਰਨ ਦਾ ਪੂਰਾ ਪ੍ਰੋਸੈਸ, ਪੁਲਿਸ ਵੈਰੀਫਿਕੇਸ਼ਨ 'ਚ ਵੀ ਨਹੀਂ ਲੱਗੇਗਾ ਸਮਾਂ। ਕੁਝ ਸਾਲ ਪਹਿਲਾਂ ਤੱਕ ਪਾਸਪੋਰਟ ਹੋਣਾ ਆਪਣੇ ਆਪ 'ਚ ਇੱਕ ਵੱਡੀ ਗੱਲ ਸੀ। ਜ਼ਿਆਦਾਤਰ ਹਵਾਈ ਯਾਤਰਾ ਕਰਨ ਵਾਲੇ ਲੋਕ ਹੀ ਪਾਸਪੋਰਟ ਬਣਵਾਉਣ ਦੀ ਕੋਸ਼ਿਸ਼ ਕਰਦੇ ਸਨ, ਪਰ ਹੁਣ ਹਰ ਕਿਸੇ ਲਈ ਪਾਸਪੋਰਟ ਹੋਣਾ ਬਹੁਤ ਆਸਾਨ ਆਮ ਗੱਲ ਬਣ ਚੁੱਕੀ ਹੈ। ਹਵਾਈ ਯਾਤਰਾ ਤੋਂ ਲੈ ਕੇ ਰਿਹਾਇਸ਼ ਪ੍ਰਮਾਣ ਪੱਤਰ ਤੇ ਪਛਾਣ ਪ੍ਰਮਾਣ ਪੱਤਰ ਦੇ ਰੂਪ 'ਚ ਪਾਸਪੋਰਟ ਬਹੁਤ ਮਦਦਗਾਰ ਸਾਬਤ ਹੁੰਦਾ ਹੈ। ਇਸੇ ਕਾਰਨ ਦੇਸ਼ ਵਿੱਚ ਪਾਸਪੋਰਟ ਦੀ ਮੰਗ ਵੀ ਤੇਜ਼ੀ ਨਾਲ ਵੱਧ ਰਹੀ ਹੈ। ਉੱਥੇ ਹੀ ਪਾਸਪੋਰਟ ਦੇ ਡਾਟਾ ਨੂੰ ਸੁਰੱਖਿਅਤ ਰੱਖਣ ਲਈ ਸਰਕਾਰ ਨੇ ਪਾਸਪੋਰਟ ਦੋ ਪੁਆਇੰਟ ਜ਼ੀਰੋ ਜਾਰੀ ਕਰਨ ਦਾ ਫੈਸਲਾ ਕੀਤਾ ਹੈ। ਚੌਵੀ ਜੂਨ ਦੋ ਹਜ਼ਾਰ ਪੱਚੀ ਨੂੰ ਤੇਰ੍ਹਵੇਂ ਪਾਸਪੋਰਟ ਸੇਵਾ ਦਿਵਸ ਦੌਰਾਨ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਵੀ ਪਾਸਪੋਰਟ ਸੇਵਾ ਦੋ ਪੁਆਇੰਟ ਜ਼ੀਰੋ ਨੂੰ ਲਾਂਚ ਕੀਤਾ ਹੈ, ਜਿਸ ਨਾਲ ਪਾਸਪੋਰਟ ਬਣਵਾਉਣਾ ਬਹੁਤ ਗਿਆ ਹੈ। ਪਾਸਪੋਰਟ ਲਈ ਵਿਦੇਸ਼ ਮੰਤਰਾਲੇ ਨੇ ਪਾਸਪੋਰਟ ਸੇਵਾ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਤਹਿਤ ਪਾਸਪੋਰਟ ਬਣਾਉਣਾ ਬੇਹੱਦ ਆਸਾਨ ਹੋ ਗਿਆ ਹੈ। ਡਿਜੀਟਲ ਦੁਨੀਆ ਦੇ ਇਸ ਯੁੱਗ 'ਚ ਸਰਕਾਰ ਨੇ ਈ ਪਾਸਪੋਰਟ ਜਾਰੀ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਈ ਪਾਸਪੋਰਟ 'ਚ ਚਿੱਪ ਲੱਗੀ ਹੋਈ ਹੈ ਤੇ ਇਹ ਟੈਂਪਰ ਪ੍ਰੂਫ ਵੀ ਹੈ। ਈ ਪਾਸਪੋਰਟ ਦੀ ਮਦਦ ਨਾਲ ਵਿਦੇਸ਼ ਯਾਤਰਾ 'ਚ ਆਸਾਨੀ ਹੋਵੇਗੀ। ਇਸ ਨਾਲ ਲੋਕਾਂ ਨੂੰ ਏਅਰਪੋਰਟ 'ਤੇ ਘੱਟ ਇੰਤਜ਼ਾਰ ਕਰਨਾ ਪਵੇਗਾ ਤੇ ਉਹਨਾਂ ਲਈ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣਾ ਵੀ ਆਸਾਨ ਹੋ ਜਾਵੇਗਾ। ਈ ਪਾਸਪੋਰਟ 'ਚ ਲੱਗੀ ਚਿੱਪ ਵਿੱਚ ਯੂਜ਼ਰ ਦਾ ਨਿੱਜੀ ਡਾਟਾ ਸੁਰੱਖਿਅਤ ਰਹੇਗਾ, ਜਿਸ ਨਾਲ ਕੋਈ ਵੀ ਚਾਹ ਕੇ ਵੀ ਡਾਟਾ ਡਾਟੇ ਨਾਲ ਛੇੜਛਾੜ ਨਹੀਂ ਕਰ ਸਕਦਾ। ਪਾਸਪੋਰਟ ਧਾਰਕ ਦੀ ਨਿੱਜੀ ਤੇ ਬਾਇਓਮੈਟ੍ਰਿਕ ਜਾਣਕਾਰੀ ਵੀ ਚਿੱਪ 'ਚ ਸੁਰੱਖਿਅਤ ਰੂਪ 'ਚ ਸਟੋਰ ਕੀਤੀ ਜਾਵੇਗੀ। ਪਾਸਪੋਰਟ ਆਈ ਸੀ ਏ ਓ ਦੇ ਨਿਯਮਾਂ 'ਤੇ ਖਰਾ ਉਤਰਦਾ ਹੈ। ਇਸ ਤਰ੍ਹਾਂ ਈ ਪਾਸਪੋਰਟ ਦੁਨੀਆ ਭਰ ਵਿੱਚ ਮਾਨਤਾ ਰੱਖਦਾ ਹੈ। ਖਬਰ ਨੂੰ ਅੰਤ ਤੱਕ ਰੱਖ ਵੇਖਣ ਲਈ ਧੰਨਵਾਦ।